ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ।
ਸਤਿਗੁਰੂ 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 ਗੋਬਿੰਦ ਜੀਉ।
ਸਤਿਗੁਰੂ ਸਤਿਗੁਰੂ ਗੋਬਿੰਦ ਜੀਉ।
ਸਤਿਗੁਰੂ ਸਤਿਗੁਰੂ ਦੋ ਵਾਰ ਆਇਆ, ਕਿਉਂਕਿ ਗੁਰੂ ਇੱਕ ਨਹੀਂ ਹੈ, ਗੁਰੂ ਅਨੇਕ ਤੋਂ ਇੱਕ ਹੋਇਆ ਹੋਇਆ। ਸ਼ਬਦ ਦੇ ਵਿੱਚ ਇੱਕ ਹੈ, ਸ਼ਬਦ ਰੂਪ ਚ ਇੱਕ ਹੈ, ਜੋਤ ਰੂਪ ਚ ਅਨੇਕ ਨੇ। ਜਿਹਨੇ ਭਗਤ ਨੇ ਸੱਚਖੰਡ ਦੇ ਵਿੱਚ, ਸੱਚਖੰਡ ਵਸੇ ਨਿਰੰਕਾਰ, ਨਿਰੰਕਾਰ ਰੂਪ ਦੇ ਵਿੱਚ, ਨਿਰਾਕਾਰੀ ਅਵਸਥਾ ਦੇ ਵਿੱਚ ਜਿਹੜੇ ਭਗਤ ਟਿਕੇ ਹੋਏ ਨੇ ਸੱਚਖੰਡ ਵਿੱਚ, ਉਹਨਾਂ ਸਾਰਿਆਂ ਦੀ ਜਿਹੜੀ ਇੱਛਾ ਸ਼ਕਤੀ ਹੈ ਉਹ ਗੁਰੂ ਹੈ। ਉਹ ਇੱਛਾ, ਭਾਣਾ, ਹੁਕਮ, ਉਹਦੇ ਕਈ ਨਾਂ ਨੇ। ਸਤਿਗੁਰੂ ਸਤਿਗੁਰੂ ਸਾਰੇ ਹੀ ਸਤਿਗੁਰੂ ਨੇ। ਸਤਿਗੁਰੂ ਸਤਿਗੁਰੂ ਸਾਰੇ ਹੀ ਸਤਿਗੁਰੂ ਨੇ। ਗੁਰੂ ਵਿੱਚ ਲੀਨ ਹੈ, ਗੁਰੂ ਇੱਕ ਹੈ, ਸਤ ਸਰੂਪ ਬਹੁਤ ਨੇ, ਸਤ ਸਰੂਪ ਬਹੁਤ ਨੇ, ਗੁਰੂ ਸਰੂਪ ਚ ਆ ਕੇ ਇੱਕ ਸ਼ਬਦ, ਸ਼ਬਦ ਗੁਰੂ ਹੈ ਨਾ। ਸ਼ਬਦ ਹੁਕਮ ਸਰੂਪ ਵਿੱਚ ਏਕੋ ਨਾਮ ਹੁਕਮ ਹੈ, ਉਹ ਇੱਕੋ ਹੀ ਹੈ, ਹੁਕਮ ਇੱਕੋ ਹੀ ਹੈ, ਨਾਮ ਇੱਕੋ ਹੀ ਹੈ। ਲੇਕਿਨ ਨਾਮ ਦੇ ਜਿਹੜੇ ਪਿੱਛੇ ਨੇ, ਜਿਨ੍ਹਾਂ ਦਾ ਨਾਮ ਹੈ, ਉਹ ਅਨੇਕ ਨੇ। ਅਨੇਕ ਹੈ ਫਿਰ ਏਕ ਹੈ, ਅਨੇਕ ਤੋਂ ਏਕਤਾ ਦੇ ਵਿੱਚ ਗਏ ਹੋਏ ਨੇ।
ਸਤਿਗੁਰੂ ਗੋਬਿੰਦ ਜੀਉ।
ਸਤਿਗੁਰ ਜਿਹੜਾ ਹੈਗਾ ਉਹ ਤਾਂ ਗੋਬਿੰਦ ਹੈ। ਸਤਿਗੁਰ ਦਾ ਦੇਹਧਾਰੀ ਹੁੰਦਾ, ਸਤਿਗੁਰ ਦੇਹਧਾਰੀ ਹੁੰਦਾ। ਪਹਿਲਾਂ ਜਿਹੜਾ ਗੋਬਿੰਦ ਸੀ ਉਹ ਡਿਵੈਲਪ ਹੋ ਕੇ ਹੀ ਸਤਿਗੁਰ ਹੋਇਆ। ਗੋਬਿੰਦ ਨੂੰ ਗਿਆਨ ਨਹੀਂ ਹੁੰਦਾ ਪੂਰਨ, ਗੋਬਿੰਦ ਬ੍ਰਹਮ ਹੁੰਦਾ, ਪੂਰਨ ਬ੍ਰਹਮ ਹੋ ਕੇ ਸਤਿਗੁਰ ਬਣਦਾ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਸਤਿਪੁਰਖ ਜਿਨ ਜਾਣਿਆ, ਉਹ ਗੋਬਿੰਦ ਹੀ ਸਤਿਗੁਰ ਤੱਕ ਬਦਲ ਕੇ ਸਤਿਗੁਰ ਬਣਿਆ। ਗੋਬਿੰਦ ਹੀ ਅਵਸਥਾ ਸਤਿਗੁਰ ਵਾਲੀ ਹੋਈ ਹੈ।
ਸਤਿਗੁਰੂ ਗੋਬਿੰਦ ਜੀਓ।
ਗੋਬਿੰਦ, ਗੋਬਿੰਦ ਕ੍ਰਿਸ਼ਨ ਨੂੰ ਕਿਹਾ ਨਾ, ਕਿਉਂ ਕਿਹਾ ਗੋਬਿੰਦ ਕ੍ਰਿਸ਼ਨ ਨੂੰ? ਕਿਉਂ ਉਹਨੇ ਗੀਤਾ ਲਿਖੀ ਹੈ, ਉਹਦੇ ਨਾਂ ਤੇ ਗੀਤਾ। ਉਹ ਬ੍ਰਹਮ ਗਿਆਨ ਦੀ ਗੱਲ ਹੈ, ਚਾਹੇ ਪੂਰੀ ਬ੍ਰਹਮ ਗਿਆਨ, ਖੈਰ ਪਿੱਛੇ ਵਾਲਿਆਂ ਨੇ ਵਿਗਾੜਤੀ ਹੋ ਸਕਦਾ, ਪਹਿਲਾਂ ਠੀਕ ਹੋਵੇ। ਪੰਡਤ ਨੇ ਬਾਟ ਪਾੜਨੀ ਸੀ ਪਾੜਤੀ, ਗੀਤਾ ਦੀ ਵੀ ਪਾੜਤੀ ਹੋ ਬਾਟ, ਇਹਨਾਂ ਨੂੰ ਕੀ ਲੱਗਦਾ ਗੀਤਾ ਨੂੰ? ਗੀਤਾ ਕਿਤੇ ਇੱਕ ਕਿਸਮ ਦੀ ਹੈ, ਇਹ ਪੰਡਤਾਂ ਦਾ ਕੀਤਾ ਹੋਇਆ ਬਾਅਦ ਦੇ ਵਿੱਚ ਸਾਰਾ ਕੁਝ ਵਿਦਵਾਨਾਂ ਦਾ। ਸਤਿਗੁਰ ਗੋਬਿੰਦ ਜੀ। ਹਾਂਜੀ।
ਬਲਿਹਿ ਛਲਨ ਸਬਲ ਮਲਨ ਭਗਤੀ ਫਲਨ ਕਾਨ੍ਹ ਕੁਅਰ ਨਿਹਕਲੰਕ ਬਜੀ ਡੰਕ ਚੜ੍ਹ ਦਲ ਰਵਿੰਦ ਜੀਉ।
ਬਲੈ ਛਲਣ, ਜਿਹੜਾ ਜ਼ਿਆਦਾ ਹੰਕਾਰੀ ਹੈ ਨਾ, ਬਲ ਮਨ, ਜਿਵੇਂ ਬਲੀ ਕੰਧਾਰੀ ਹੈ, ਬਲੀ ਕੰਧਾਰੀ ਉਹਦਾ ਸੀ, ਬਲੀ ਕੰਧਾਰੀ ਨੂੰ ਮਨਾ ਲਿਆ ਨਾ, ਉਹਦੀ ਬੁੱਧ ਹਰ ਲਈ। ਕਹੇ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ। ਉਹਦਾ ਸਾਰਿਆਂ ਦਾ ਬੁੱਧ ਬਲ ਹਰ ਲੈਂਦਾ। ਪਹਿਲਾਂ ਜਿਹੜੇ ਆਪਣੇ ਆਪ ਨੂੰ ਬੜੇ ਫੰਨੇ ਖਾਂ ਸਮਝਦੇ ਹੁੰਦੇ ਬੁੱਧ ਬਲ ਦੇ ਵਿੱਚ, ਜਾਂ ਸੱਚ ਪ੍ਰਗਟ ਹੁੰਦਾ ਸਾਰਿਆਂ ਦੀ ਗੋਡੀਆਂ ਲਵਾ ਦਿੰਦਾ, ਛਲਿਆ ਜਾਂਦਾ, ਉਹ ਮੰਨਣਾ ਪੈ ਜਾਂਦਾ, ਛੱਡਣਾ ਪੈ ਜਾਂਦਾ। ਬਲਿ ਛਲਣ, ਛਲਣ ਦਾ ਛਲ ਕਰਨਾ ਹੀ ਨਹੀਂ ਹੁੰਦਾ। ਛਲਣ ਦਾ ਅਰਥ ਛਲ ਕਰਨਾ ਨਹੀਂ ਹੈ। ਛਲਣ ਕਰਨ ਦਾ ਮਤਲਬ ਇੰਨੇ ਤਰਕ ਦੇ ਤੀਰ ਮਾਰਦਾ ਛਾਲਣੀ ਬਣਾ ਦਿੰਦਾ।
ਬਲਿ ਛਲਨ।
ਹਾਂ, ਜਿਹੜਾ ਬੜੀ ਬੜੀ ਆਪਣੇ ਕਹਿੰਦਾ ਨਾ ਵੀ ਮੇਰੇ ਤੀਰ ਪਾਰੇ ਨਹੀਂ ਹੁੰਦਾ, ਛਾਲਣੀ ਕਰ ਦਿੰਦਾ, ਛਾਨਣੀ ਬਣਾ ਦਿੰਦਾ, ਬੋਲੇ ਨਹੀਂ ਸਕਦਾ, ਛੱਜ ਤਾਂ ਬੋਲੇ। ਉਹ ਜਿਹੜੇ ਫੂਟੇ ਛੇ ਕੁ ਹਜ਼ਾਰ ਨੇ ਨਾ, ਹਜ਼ਾਰਾਂ ਛੇਕ ਕਰ ਦਿੰਦਾ ਮੱਤਾਂ ਦੇ ਵਿੱਚ। ਬੜਬੜੀਆਂ ਜਿਹੜੀਆਂ ਕਹਿੰਦੀਆਂ ਕਹਾਉਂਦੀਆਂ ਨੇ ਨਾ ਆਪਣੇ ਆਪ ਨੂੰ ਵੀ ਸਾਡੇ ਵਰਗੀ ਮੱਤੇ ਨਹੀਂ, ਹਜ਼ਾਰਾਂ ਹੀ ਛੇਕ ਕਰ ਦਿੰਦਾ ਉਹਦੇ ਵਿੱਚ, ਹਜ਼ਾਰਾਂ ਹੀ ਕਮੀਆਂ ਦੱਸ ਦਿੰਦਾ। ਜਿੱਥੇ ਕਮੀ ਹੋ ਗਈ ਛੇਕ ਹੋ ਗਿਆ। ਬੜੇ ਬੜੇ ਬਲਵਾਨਾਂ ਦੀ ਬੁੱਧੀ ਦੀ ਛਾਲਣੀ ਬਣਾ ਕੇ ਰੱਖ ਦਿੰਦਾ। ਇਹ ਛਲ ਕਪਟ ਦੀ ਗੱਲ ਕਰਦੇ ਨੇ, ਕਪਟ ਨਹੀਂ ਕਰਦਾ। ਕਪਟ ਕਾਹਤੇ ਕਰੇ? ਕਪਟ ਤਾਂ ਬੇਈਮਾਨ ਕਰਦੇ ਹੁੰਦੇ ਨੇ, ਸੱਚ ਕਪਟ ਕਰਦਾ ਹੁੰਦਾ। ਸੱਚ ਨੂੰ ਕਪਟ ਦੀ ਕੀ ਲੋੜ ਹੈ ਕਰਨ ਦੀ? ਇਹ ਆਪ ਕਪਟੀ ਨੇ ਨਾ, ਕਪਟ ਦੀ ਉਹ ਸਿੱਖਿਆ ਦਿੰਦੇ ਨੇ। ਤਾਂ ਹੀ ਤਾਂ ਇਹਨਾਂ ਨੂੰ ਹਿੰਦੂ ਕਹਿਣ ਲੱਗੇ ਮੁਸਲਮਾਨ। ਨਫ਼ਰਤ ਤਾਂ ਹੀ ਕਰਦੇ ਨੇ ਲੋਕ ਇਹਨਾਂ ਨੂੰ। ਛਲ ਕਪਟ ਨਾਲ ਡੰਗ ਲਿਖਾਉਂਦੇ ਨੇ। ਹਰ ਗੱਲ 'ਚ ਛਲ ਕਪਟ, ਹਰ ਗੱਲ 'ਚ ਝੂਠ ਫਰੇਬ, ਛਲ ਕਪਟ। ਇਹ ਤੇ ਖੜੀ ਹੈ ਮਤ ਇਹ ਝੂਠ ਔਰ ਛਲ ਕਪਟ। ਛਲਣਾ ਦਾ ਮਤਲਬ ਛਾਲਣੀ ਬਣਾ ਕੇ ਰੱਖ ਦਿੰਦਾ ਤਰਕ ਮਾਰ ਮਾਰ ਕੇ।
ਬਲਿ ਛਲਨ।
ਆ ਹੁਣ ਜਿਹੜੀ ਮੱਤ ਹੈ ਇਹਨਾਂ ਦੀ ਅਕਾਲੀਆਂ ਦੀ, ਛਾਲਣੀ ਬਣੀ ਨਹੀਂ ਪਈ, ਕੀ ਰਹਿ ਗਿਆ ਪੱਲੇ? ਐ ਛਾਲਣੀ ਬਣ ਜਾਂਦੀ ਹੈ ਜਿਵੇਂ ਬਣੀ ਹੋਈ ਹੈ ਛਲਣ। ਭਲੇ ਬੜੇ ਬਲਵਾਨ ਸੀ ਨਾ ਬੁੱਧਵਾਨ ਜਿਹੜੇ ਇਹਨਾਂ ਦੇ ਇੰਟੈਲੈਕਚੁਅਲ ਕਹਾਉਂਦੇ ਤੇ ਛਾਲਣੀ ਬਣ ਗਈ, ਬੋਲ ਕੇ ਦਿਖਾਉਣ। ਬੜੇ ਬੜੇ ਬੁੱਧ ਬਲ ਵਾਲਿਆਂ ਦੀ ਛਾਲਣੀ ਬਣ ਗਈ। ਬੜੇ ਬੜੇ ਜਿਹੜੇ ਕਹਾਉਂਦਾ ਮਹਾਪੁਰਖ ਬੋਲਣ ਜੋਗੇ ਨਹੀਂ ਰਹੇ, ਬੋਲਣ ਜੋਗੇ ਨਹੀਂ ਰਹਿੰਦੇ। ਛਾਲਣੀ ਬਣ ਜਾ, ਛਾਲਣੀ ਬੋਲਦੀ ਨਹੀਂ ਨਾ ਹੁੰਦੀ, ਛਾਲਣੀ ਨੇ ਕੀ ਬੋਲਣਾ? ਸਾਰੇ ਜਿਹਦੇ ਛੇਕੇ ਛੇਕ ਹੋ ਜਾਣ, ਛੇਕ ਕੱਢ ਦਿੰਦਾ ਬੜੇ ਬੜਿਆਂ ਚ। ਹਾਂਜੀ।
ਬਲਿ ਛਲਨ ਸਬਲ ਮਲਨ।
ਸਬਲ ਮਲਣਾ, ਬੜੇ ਬੜੇ ਜਿਹੜੇ ਸੂਰਮੇ ਨੇ ਮਲ ਕੇ ਰੱਖ ਦਿੰਦਾ ਉਹਨਾਂ ਨੂੰ, ਉਹਨਾਂ ਦਾ ਸਬਲ।
ਸਬਲ ਸਬਲ ਮਲਨ।
ਹਾਂ, ਸ਼ਕਤੀਸ਼ਾਲੀ ਬੁੱਧੀ ਵਾਲਿਆਂ ਨੂੰ ਮਲੀਆ ਮੇਟ ਕਰਕੇ ਰੱਖ ਦਿੰਦਾ ਸੱਚ।
ਜਦ ਸੱਚ ਪ੍ਰਗਟ ਹੁੰਦਾ।
ਭਗਤੀ ਫਲਨ ਕਾਨ ਕੁਅਰ।
ਭਗਤੀ ਨੂੰ ਫਲ ਲਾਉਂਦਾ, ਜਿਹੜੇ ਭਗਤੀ ਕਰਦੇ ਨੇ ਉਹਨੂੰ ਫਲ ਲਾਉਂਦਾ। ਕਾਨ ਕੁੰਵਰ ਭਗਤੀ ਕਰਦਾ ਇਹਦੀ ਆਹ ਮਨ ਮਨ ਬੁੱਧੀ ਜਾਂ ਭਗਤੀ ਕਰਦੇ ਨੇ ਉਹਨੂੰ ਫਲ ਵੀ ਲਾਉਂਦਾ।
ਭਗਤੀ ਫਲਨ ਕਾਨ ਕੁਅਰ।
ਜਿਹੜੇ ਇਹਦੇ ਜਿਹੜੇ ਇਹਦੇ ਅਨੁਸਾਰੀ ਚੱਲਦੇ ਨੇ ਸੱਚ ਦੇ, ਉਹਨਾਂ ਦੀ ਭਗਤੀ ਨੂੰ ਫਲ ਵੀ ਲੱਗਦਾ। ਸਾਰਿਆਂ ਨੂੰ ਆਰਦਾ ਹੀ ਨਹੀਂ ਹੈ।
ਭਗਤੀ ਫਲਨ ਕਾਨ ਕੁਅਰ।
ਭਗਤੀ ਕਾਨ ਕੁੰਵਰ ਇਹ ਆਪਣਾ ਮਨ ਬੁੱਧੀ, ਮਨ ਬੁੱਧੀ ਕਾਨ ਕੁੰਵਰ ਨੇ ਦੋਏ। ਮਨ ਬੁੱਧੀ ਜਦ ਭਗਤੀ ਕਰਦੇ ਨੇ, ਜਿਹੜਾ ਨੀਵਾਂ ਹੁੰਦਾ ਕੁੰਵਰ ਹੁੰਦਾ, ਜਿਹੜਾ ਛੋਟਾ ਬੱਚਾ ਹੋਵੇ ਕੁਮਾਰ, ਰਾਜਾ ਦੇ ਪੁੱਤ ਨੂੰ ਕੁਮਾਰ ਕਹਿੰਦੇ, ਕੁੰਵਰ ਕਹਿੰਦੇ ਨੇ।
ਨਿਹਕਲੰਕ ਬਜੀ ਡੰਕ ਚੜ੍ਹ ਦਲ ਰਵਿੰਦ ਜੀਉ।
ਜਦ ਨਿਹਕਲੰਕ ਦੀ ਡੰਕ ਵੱਜਦੀ ਹੈ ਨਾ, ਜਦ ਸੱਚ ਪ੍ਰਗਟ ਹੁੰਦਾ, ਕਲੰਕ ਰਹਿਤ ਹੁੰਦਾ ਉਹ, ਉਹਦੇ ਆ ਦੇਖੋ ਨਿਹਕਲੰਕ ਲਿਖਤਾ।
ਆਦਿ ਬਾਣੀ ਚ ਵੀ ਆ ਗਿਆ ਨਿਹਕਲੰਕ।
ਹਾਂ ਹਾਂ, ਇਹ ਨਿਹਕਲੰਕ ਹੈ, ਇਹ ਨਿਹਕਲੰਕ ਅਵਤਾਰ ਹੈ। ਇਹ ਜਦ ਪ੍ਰਗਟ ਹੁੰਦਾ ਇਹ ਨਿਹਕਲੰਕ ਹੈ, ਇਹ ਚ ਕਲੰਕ ਨਹੀਂ। ਇਹ ਤਾਂ ਸਾਰਿਆਂ ਦਾ ਕਲੰਕ ਧੋ ਦਿੰਦਾ। ਕੋ ਕੋ ਨਾ ਕਲੰਕ ਗਇਓ RAM ਨਾਮ ਲੇਤ ਹੀ, ਜਿਹਨੇ RAM ਨਾਮ ਲੈ ਲਿਆ ਕਲੰਕ ਦੂਰ ਹੋ ਗਿਆ। ਨਿਹਕਲੰਕ ਬਜੀ ਡੰਕ, ਉਹਦੀ ਡੰਕ ਵੱਜਦੀ ਹੈ ਨਾ ਅੰਦਰ ਸੱਚ ਦਾ ਸ਼ਬਦ ਗੁਰੂ ਜਾਂ ਪ੍ਰਗਟ ਹੁੰਦਾ, ਉਹ ਨਿਹਕਲੰਕ ਹੈ, ਉਹ ਕਲੰਕ ਨਹੀਂ, ਆਪਣੇ ਅੰਦਰ ਤਾਂ ਛੱਡਦਾ ਨਹੀਂ। ਉਹ ਕੀ ਹੈ? ਗੁਰ ਪ੍ਰਸਾਦ ਹੈ, ਭਰਮ ਕਾ ਨਾਸ ਕਰਦਾ। ਉਹਦਾ ਭਰਮ ਕਾ ਨਾਸ ਹੁੰਦਾ ਨਾ, ਥੋੜਾ ਬਹੁਤਾ ਭਰਮ ਹੁੰਦਾ ਉਹਦਾ ਨਾਸ ਹੁੰਦਾ, ਉਹ ਨਿਹਕਲੰਕ ਹੈ। ਜਿਹੜਾ ਮਾੜਾ ਮੋਟਾ ਭਰਮ ਦਾ ਕਿਤੇ ਹੁੰਦਾ ਕਿਸੇ ਵਿੱਚ, ਉਹ ਵੀ ਦੂਰ ਹੋ ਜਾਂਦਾ। ਨਿਹਕਲੰਕ ਬਜੀ ਡੰਕ, ਉਹ ਭਰਮ ਦਾ ਪਰਦਾ ਆਖਰੀ ਪਾੜੇ ਤੇ ਬਾਅਦ ਹੀ ਨਿਰਭੈ ਹੋ ਕੇ ਗੱਲ ਕਰਦਾ। ਫਿਰ ਇਹ ਮੌਤ ਨੂੰ ਪੈਂਦਾ ਸਿੱਧਾ ਹੋ ਕੇ, ਫਿਰ ਮੌਤ ਮੂਹਰੇ ਮੂਹਰੇ ਆ ਪਿੱਛੇ ਪਿੱਛੇ, ਫਿਰ ਕਾਲ ਫਿਰਦਾ ਮੂਹਰੇ ਮੂਹਰੇ ਭੱਜਿਆ, ਤਾਂ ਹੀ ਜਿੱਤਿਆ ਕਾਲ।
ਚੜ੍ਹ ਦਲ
ਕਾਲ ਕਿਵੇਂ ਜਿੱਤ ਹੁੰਦਾ? ਕਾਲ ਮੂਹਰੇ ਮੂਹਰੇ ਆ ਪਿੱਛੇ ਪਿੱਛੇ।
ਚੜ੍ਹ ਦਲ ਰਵਿੰਦ ਜੀਉ।
ਚੜ ਦਲ ਰਵਿੰਦ ਜੀਓ, ਫਿਰ ਗੁਣਾਂ ਦਾ ਦਲ ਚੜਦਾ,
ਚੜ੍ਹ ਦਲ ਰਵਿੰਦ ਜੀਉ।
ਗੁਣਾਂ ਦਾ ਦਲ ਇਧਰੋਂ ਚੜਦਾ, ਉਹਦਾ ਡੰਕਾ ਵੱਜਦਾ ਨਾ ਜਦ ਸੱਚ ਪ੍ਰਗਟ ਹੁੰਦਾ, ਸ਼ਬਦ ਗੁਰੂ ਪ੍ਰਗਟ ਹੁੰਦਾ, ਫਿਰ ਇਧਰੋਂ ਗੁਣਾਂ ਦਾ ਦੇਵਤਿਆਂ ਦਾ ਦਲ ਚੜਦਾ ਰਾਖਸ਼ਾਂ ਉੱਤੇ। ਰਵੀ ਇੰਦ ਜੀਓ, ਰਵਿੰਦਾ ਰਵੀ ਇੰਦ, ਜਿੰਨੇ ਬੜੇ ਬੜੇ ਸੂਰਮੇ ਨੇ ਨਾ, ਬੜੇ ਬੜੇ ਗਿਆਨਵਾਨ ਨੇ, ਉਹਨਾਂ ਦਾ ਦਲ ਗਿਆਨੀ ਸਾਰੇ ਤਕੜੇ ਗਿਆਨੀ ਇਕੱਠੇ ਹੋ ਕੇ ਇਹਨਾਂ ਤੇ ਚੜ੍ਹਦੇ ਨੇ।
ਰਵੀ ਇੰਦ।
ਫਿਰ ਮੂਰਖਾਂ ਤੇ ਜਿੰਨੇ ਗਿਆਨਵਾਨ ਹੁੰਦੇ ਨੇ ਦੁਨੀਆ ਦੇ ਇੱਕ ਪਾਸੇ ਹੋ ਜਾਂਦੇ ਨੇ, ਸੱਚ ਨੂੰ ਮੰਨਣੇ ਵਾਲੇ ਇੱਕ ਪਾਸੇ ਹੋ ਜਾਂਦੇ ਨੇ, ਝੂਠਿਆਂ ਦੇ ਜਾ ਪੈਂਦੇ ਨੇ। ਉਹ ਇੱਕ ਥਾਂ ਪ੍ਰਗਟ ਹੁੰਦੀ ਹੈ ਇਹ ਖੇਡ, ਉਹ ਸਾਰੇ ਇਕੱਠੇ ਹੋ ਜਾਂਦੇ ਨੇ।
ਦਲ ਚੜ੍ਹ ਦਲ ਰਵਿੰਦ ਜੀਉ।
ਰਵਿੰਦ ਸਾਰੇ ਦਲ ਇਕੱਠੇ ਹੋ ਕੇ ਚੜ੍ਹਦੇ ਨੇ, ਫਿਰ ਇਹਨਾਂ ਤੇ ਹਮਲਾ ਕਰਦੇ ਨੇ ਥਾਂ ਥਾਂ। ਆ ਕੀਤਾ ਨਹੀਂ ਹੋਇਆ ਇੰਟਰਨੈਟ ਤੇ ਹਮਲਾ ਮੁੰਡਿਆਂ ਨੇ। ਉਹ ਸਾਰਿਆਂ ਦੇ ਅੰਦਰ ਦੀਵੇ ਪਹਿਲਾਂ ਹੀ ਸੀ ਤਿਆਰ, ਜਲਦੇ ਹੀ ਸੀ, ਉਹ ਅੰਦਰ ਸਾਰਿਆਂ ਦਾ ਹੀ ਸੀਗਾ ਸਭ ਕੁਝ। ਉਹ ਤਾਂ ਬਸ ਸੁਣਦੀ ਸਾਰੇ ਜਲ ਪਈਆਂ ਲਾਈਟਾਂ ਉਹਨਾਂ ਦੀਆਂ ਵੀ। ਉਹਨੇ ਕਿਹਾ ਵੀ ਗੱਲ ਤਾਂ ਠੀਕ ਹੈ। ਥੋੜਾ ਬਹੁਤਾ ਜਿਹੜਾ ਉਹਨਾਂ ਦਾ ਭਰਮ ਸੀ, ਤਕੜੇ ਹੋ ਗਏ, ਹਾਂ ਠੀਕ ਹੈ, ਆਪਾਂ ਠੀਕ ਹਾਂ। ਹਾਂਜੀ।
ਰਾਮ ਰਵਣ ਦੁਰਤ ਦਵਨ।
ਰਾਮ ਰਵਣ ਦੁਰਤ ਦਮਨ, ਰਾਮ ਦੇ ਵਿੱਚ ਉਹ ਤਾਂ ਰਾਮ ਦੇ ਵਿੱਚ ਰਵਦੇ ਹੀ ਰਹਿੰਦੇ ਨੇ।
ਦੁਰਤ ਦਵਨ।
ਆ ਜਿਹੜੀ ਦੁਰਮਤ ਹੈ ਇਹਨੂੰ ਦਬਾਉਂਦੇ ਰਹਿੰਦੇ ਨੇ। ਰਾਮ ਦੇ ਵਿੱਚ ਰਵਣ ਦੀ ਗੱਲ ਕਰਦੇ ਨੇ, ਰਾਮ ਦੇ ਵਿੱਚ ਰਵੇ ਰਹੋ, ਇੱਕ ਮਨ ਇੱਕ ਚਿੱਤ ਹੋ ਕੇ ਚੱਲੋ। ਇੱਕ ਮਨ ਇੱਕ ਚਿੱਤ ਕਰਦੇ ਰਹਿੰਦੇ ਨੇ ਸਾਰੇ ਸੰਸਾਰ ਨੂੰ, ਦੁਰਮਤ ਦਾ ਦੁਰਮਤ ਨੂੰ ਭਜਾਉਂਦੇ ਰਹਿੰਦੇ ਨੇ ਅੰਦਰੋਂ। ਅੰਦਰੋਂ ਜਿਹਦੇ ਦੁਰਮਤ ਭੱਜ ਜੂ ਨਾ, ਐਸਾ ਪ੍ਰਚਾਰ ਸ਼ੁਰੂ ਹੁੰਦਾ। ਦੁਰਮਤ ਦਾ ਜਿਹੜਾ ਪ੍ਰਚਾਰ ਹੋਇਆ ਹੈ ਨਾ, ਝੂਠ ਦਾ ਪ੍ਰਚਾਰ ਦੁਰਮਤ ਦਾ ਹੁੰਦਾ, ਦੂਰੀ ਬਣਾ ਦੇਣੀ ਸੱਚ ਨੂੰ, ਮਨੋਕਾਮਨਾਵਾਂ ਪੂਰੀਆਂ ਕਰਨੀਆਂ ਦੁਰਮਤ ਹੈ। ਇਹ ਦੂਰੀ ਬਣਾ ਕੇ ਰੱਖਦੇ ਨੇ, ਲੋਭ ਲਾਲਚ ਕ੍ਰੀਏਟ ਕਰਕੇ ਰੱਖਣਾ ਜਨਤਾ ਦੇ। ਕਿ ਜੇ ਲੋਭ ਲਾਲਚ ਕ੍ਰੀਏਟ ਨਾ ਕਰਨਗੇ ਤਾਂ ਆਪ ਤਾਂ ਲੋਭੀ ਨੇ, ਨਹੀਂ ਆਪ ਪਿੱਛੇ ਆਪ ਫਿਰ ਅੱਡ ਹੋ ਜਾਣਗੇ ਨਾ। ਆਪਣੇ ਵਰਗੇ ਹੀ ਬਣਾਉਂਦੇ ਨੇ ਸਾਰਿਆਂ ਨੂੰ। ਜੇ ਕੋਈ ਇਮਾਨਦਾਰ ਬਣ ਗਿਆ ਇਹਨਾਂ ਨਾਲ ਟਕਰਾਅ ਹੋ ਜਾਊਗਾ, ਇਹਨਾਂ ਨੂੰ ਕੋਈ ਵੀ ਇਮਾਨਦਾਰ ਕਿਉਂ ਨਹੀਂ ਬਣਦੇ? ਇਸ ਕਰਕੇ ਦੁਰਮਤ ਦਾ ਹੀ ਪ੍ਰਚਾਰ ਕਰਦੇ ਹੁੰਦੇ ਨੇ। ਜਿੰਨੇ ਵੀ ਮੰਦਰ ਹੋਣ, ਸੰਸਥਾਵਾਂ ਬਣ ਜਾਣ, ਫਿਰ ਦੁਰਮਤ ਦਾ ਹੀ ਪ੍ਰਚਾਰ ਰਹਿ ਜਾਂਦਾ। ਹਾਂਜੀ।
ਰਾਮ ਰਵਣ ਦੁਰਤ ਦਵਨ।
ਦੁਰਤ ਦਮਨ, ਜਿਹੜੀ ਦੁਰਮਤ ਹੈ ਦੂਰੀ ਬਣਾਉਂਦੀ ਹੈ ਸੱਚ ਨੂੰ, ਜਿਹੜੀ ਗੱਲ ਉਹਨੂੰ ਦਬਾ ਰਹੇ ਨੇ, ਉਹਨੂੰ ਦਬਾ ਰਹੇ ਨੇ, ਉਹਦਾ ਵਿਰੋਧ ਕਰ ਰਹੇ ਨੇ। ਇਹ ਤਾਂ ਦੁਰਮਤ, ਇਹ ਤਾਂ ਦੁਰਮਤ ਦੀ ਗੱਲ ਹੈ, ਇਹ ਤਾਂ ਸੰਗਤ ਨੂੰ ਡੋਬਣ ਵਾਲੀ ਗੱਲ ਹੈ, ਇਹ ਤਾਂ ਡੋਬਣ ਵਾਲੀ ਗੱਲ ਹੈ। ਤੁਸੀਂ ਮਨੋਕਾਮਨਾਵਾਂ ਪੂਰੀਆਂ ਕਰਦੇ ਹੋ, ਮਾਇਆ ਦੇ ਨਾਲ ਇਹਨਾਂ ਨੂੰ ਚਮੇੜਦੇ ਹੋ। ਨਾਲੇ ਗੁਰਬਾਣੀ ਕਹਿੰਦੀ ਹੈ ਮਾਇਆ ਨਾ ਗਣੀ ਹੈ, ਦੁਰਤ ਦਾ ਬਣਿਆ ਇਹ ਸਭ ਕੁਝ, ਗੁਰਬਾਣੀ ਦੁਰਤ ਦਾ ਬਣਿਆ। ਪਰ ਦੁਰਮਤ ਦਾ ਰੱਜ ਕੇ ਪ੍ਰਚਾਰ ਹੋ ਰਿਹਾ ਬੜੀ ਖੁਸ਼ੀ ਨਾਲ, ਹੁੰਦਾ ਹੀ ਰਿਹਾ ਹੁਣ ਤੇ ਤਿੰਨ ਸੌ ਸਾਲ ਦਾ ਇਹੀ ਕੁਝ ਹੋ ਰਿਹਾ, ਢਾਈ ਸੌ ਸਾਲ ਦਾ ਹੋਰ ਕੀ ਹੋ ਰਿਹਾ। ਹਾਂਜੀ।
ਸਗਲ ਭਵਨ ਕੁਸ਼ਲ ਕਰਨ।
ਦੁਰਤ ਦਬਣ ਸਗਲ ਭਵਨ,
ਦੁਰਤ ਦਵਨ ਸਗਲ ਭਵਨ ਕੁਸ਼ਲ ਕਰਨ।
ਦੁਰਤ ਦਬਣ ਦੇ ਨਾਲ ਸਗਲ ਭਵਨ। ਦੁਰਤ ਦਬਣ ਤੇ ਤੁਸੀਂ ਨਹੀਂ ਕੋਮਾ ਲਾ ਸਕਦੇ, ਸਗਲ ਭਵਨ ਤੇ ਕੋਮਾ ਲਾਵੋ।
ਸਗਲ ਭਵਨ।
ਸਾਰਿਆਂ ਦੇ ਹਿਰਦੇ ਵਿੱਚੋਂ ਦੁਰਮਤ ਦੂਰ ਕਰਨੀ, ਹਿਰਦੇ ਦੇ ਵਿੱਚ ਦੁਰਮਤ ਦਫਨਾ ਦੇਣੀ ਹੈ, ਹਿਰਦੇ ਦੇ ਵਿੱਚ ਹੀ ਦਫਨਾ ਦੇਣੀ ਹੈ। ਦੁਰਮਤ ਨੂੰ ਹਿਰਦੇ ਦੇ ਵਿੱਚ ਹੀ ਟੋਆ ਪੱਟ ਕੇ ਦੱਬ ਦੇਣਾ, ਇਹਦੀ ਕਬਰ ਉੱਥੇ ਬਣਾ ਦੇਣੀ ਹੈ। ਜਿੱਥੇ ਦੁਰਮਤ ਹੈ ਉੱਥੇ ਹੀ ਦਫਨਾ ਦੇਣੀ ਹੈ, ਇਹ ਉੱਥੇ ਕਬਰ ਖੋਦ ਕੇ ਵਿੱਚ ਦੱਬ ਦੇਣੀ ਹੈ ਗੱਡੇ। ਹਾਂ।
ਕੁਸ਼ਲ ਕਰਨ।
ਸਗਲ ਭਵਨ ਕੁਸ਼ਲ ਕਰਨ, ਸਾਰਿਆਂ ਦੇ ਹਿਰਦਿਆਂ 'ਚ ਕੁਸ਼ਲਤਾ ਪੈਦਾ ਕਰਨੀ, ਦੁਰਮਤ ਦਾ ਹਿਰਦਿਆਂ 'ਚੋਂ ਨਾਸ ਕਰਨਾ। ਦੁਰਮਤ ਦਾ ਨਾਸ ਹੋਏ ਤੇ ਬਿਨਾਂ ਕੁਸ਼ਲ ਹੋ ਹੀ ਨਹੀਂ ਸਕਦਾ, ਸੁੱਖ ਹੋ ਹੀ ਨਹੀਂ ਸਕਦਾ। ਕੁਸ਼ਲ ਹੁੰਦਾ ਸੁੱਖ, ਸੁੱਖ ਸ਼ਾਂਤੀ ਤਾਂ ਆਊਗੀ, ਕੁਸ਼ਲਤਾ ਤਾਂ ਆਊਗੀ ਜੇ ਦੁਰਮਤ ਤਿਆਗਾਂਗੇ। ਜਿੰਨਾ ਚਿਰ ਦੁਰਮਤ ਦਾ ਪ੍ਰਚਾਰ ਹੈ ਸੁੱਖ ਹੋ ਹੀ ਨਹੀਂ ਸਕਦਾ।
ਇਹ ਭੱਟ ਦਾ ਕਹਿਣਾ। ਅੱਜ ਦੁਰਮਤ ਦਾ ਪ੍ਰਚਾਰ ਰੱਜ ਗਿਆ, ਇਸ ਕਰਕੇ ਸੁੱਖ ਹੈ ਨਹੀਂ। ਸੁੱਖ ਵਾਸਤੇ ਤਲਵਾਰਾਂ ਚੱਲਦੀਆਂ ਨੇ ਵੀ ਗੋਲਕ ਅਸੀਂ ਖੋਹ ਲੈਣੀ ਹੈ, ਵੀ ਸਾਨੂੰ ਸੁੱਖ ਹੋਊਗਾ। ਸੁੱਖ ਵਾਸਤੇ ਤਾਂ ਪਲੈਨਿੰਗ ਬਣਦੀ ਹੈ ਸਾਰਾ ਦਿਨ, ਦਿਨ ਰਾਤ ਇਹੀ ਪਲਾਨ ਹੈਗਾ, ਅਸੀਂ ਗੋਲਕ ਕਿਵੇਂ ਖੋਹਣੀ ਹੈ ਦੂਏ ਤੇ। ਦੂਏ ਕਹਿੰਦੇ ਨੇ ਅਸੀਂ ਖੋਹਣ ਦੇਣੀ ਨਹੀਂ। ਇਸੇ ਗੱਲ ਚ ਉਲਝੇ ਹੋਏ ਨੇ। ਤਾਂ ਉਹ ਦੂਆ ਤਾਂ ਨੰਬਰ ਹੀ ਨਹੀਂ ਹੈ, ਗੁਰਮਤਿ ਦਾ ਤਾਂ ਨੰਬਰ ਹੀ ਨਹੀਂ ਇਹਨਾਂ ਕੋਲ। ਹਾਂ।
ਸਰਬ ਭੂਤ ਆਪ ਹੀ ਦੇਵਾਧਿ ਦੇਵ।
ਸਰਬ ਭੂਤ ਆਪ ਹੀ ਦੇਵਾਧਿ ਦੇਵ। ਇਹ ਜਿਹੜਾ ਸਰਬ ਭੂਤ ਬਾਕੀ ਆ ਜਿਹੜੀ ਸਾਰੀ ਮਾਇਆ, ਉਹ ਦੇਵ ਹੁੰਦਾ ਦੇਣ ਵਾਲਾ।
ਆਪ ਹੀ ਦੇਵਾਧਿ ਦੇਵ।
ਜਿਹੜੀ ਬਾਕੀ ਮਾਇਆ ਹੈ ਨਾ ਸੰਸਾਰੀ, ਜਿਹਦੀਆਂ ਸਾਡੀਆਂ ਲੋੜਾਂ ਨੇ, ਇਹਨਾਂ ਦੀ ਪੂਰਤੀ ਕਰਨ ਵਾਲਾ ਤਾਂ ਆਪ ਹੈ ਦੇਵਾਧਿ ਦੇਵ। ਆਪ ਹੀ ਹੁਕਮ ਨਾਲ ਹੋ ਰਹੀ ਹੈ ਇਹ ਪੂਰੀ ਪੂਰਤੀ। ਅਸੀਂ ਆਪਣੀ ਕੋਸ਼ਿਸ਼ ਨਾਲ, ਆਪਣੀ ਇੱਛਾ ਨਾਲ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਜੇ ਇੱਛਾ ਨਾਲ ਪ੍ਰਾਪਤ ਕਰਦੇ ਹੋਣ ਕਰ ਲਈਦਾ, ਤਾਂ ਦੂਏ ਦੀ ਇੱਛਾ ਹੈਗੀ ਮੈਨੂੰ ਪ੍ਰਾਪਤ ਹੋਵੇ, ਦੂਏ ਦੀ ਇੱਛਾ ਮੈਨੂੰ ਪ੍ਰਾਪਤ ਹੋਵੇ, ਫਿਰ ਕਿਹਨੂੰ ਪ੍ਰਾਪਤ ਹੋਵੇ? ਵਿਰੋਧ ਚੱਲਦਾ ਇੱਕ ਦੂਏ ਦਾ। ਇਸ ਕਰਕੇ ਉਹਦਾ ਫੈਸਲਾ ਹੀ ਆਖਰ ਪਰਮੇਸ਼ਰ ਦਾ ਫੈਸਲਾ, ਕਿਹਨੂੰ ਕੀ ਦੇਣਾ ਕੀ ਨਹੀਂ ਦੇਣਾ। ਦੇਵਾਧਿ ਦੇਵ ਆਦ ਤੋਂ ਲੈ ਕੇ ਦੇਣ ਵਾਲਾ ਉਹੀ ਹੈ।
ਸਹਿਜ ਮੁਖ ਫਨਿੰਦ ਜੀਉ।
ਦੇਵਾਧਿ ਦੇਵ ਆਦਿ ਤੋਂ ਲੈ ਕੇ ਹੁਣ ਤੱਕ ਉਹੀ ਦੇ ਰਿਹਾ ਹੈ ਪਦਾਰਥ ਜਿਹੜੇ ਦੁਨੀਆ ਦੇ ਨੇ। ਇਹ ਉਹਦੇ ਹੱਥ 'ਚ ਆਪਣੇ ਦਾਤੇ ਦਾਤ ਰੱਖੀ ਹੱਥ ਆਪਣੇ, ਇਹ ਉਹਦੇ ਕਾਬੂ 'ਚ। ਹਾਂਜੀ।
ਸਹਿਜ ਮੁਖ ਫਨਿੰਦ ਜੀਉ।
ਜੇ ਸਾਰੀਆਂ ਦਾਤਾਂ ਉਹਦੇ ਮਤਲਬ ਹੈ ਹੱਥ 'ਚ ਨੇ, ਫਿਰ ਸਾਨੂੰ ਆ ਜਿਹੜੇ ਝੰਜਟਬਾਜ਼ੀਆਂ ਨੇ ਇਹਦੇ 'ਚ ਪੈਣ ਦੀ ਕੀ ਲੋੜ ਹੈ? ਆਪਣਾ ਅਸਲੀ ਕੰਮ ਛੱਡਿਆ ਹੋਇਆ ਹੈ, ਹੋਰ ਉਲਝਣਾਂ ਖੜੀਆਂ ਕੀਤੀਆਂ ਹੋਈਆਂ ਨੇ, ਕਿਉਂਕਿ ਗੁਰਬਾਣੀ ਨਾ ਸੁਣੀ ਹੈ। ਜੇ ਸੁਣੀ ਤਾਂ ਮੰਨੀ ਨਹੀਂ, ਮੰਨੀ ਤਾਂ ਮੰਨੀ ਹੈ ਜੇ ਭਰੋਸਾ ਹੋਵੇ। ਜਿਹੜੀ ਚੀਜ਼ ਤੇ ਭਰੋਸਾ ਨਹੀਂ ਹੁੰਦਾ ਮੰਨੀ ਨਹੀਂ ਜਾ ਸਕਦੀ। ਕਿਸੇ ਨੂੰ ਗੁਰਬਾਣੀ ਦਾ ਕੋਈ ਭਰੋਸਾ ਨਹੀਂ ਹੈ। ਜੋ ਦੀਂਹਦੀ ਹੈ ਚੀਜ਼ ਉਹ ਤੇ ਭਰੋਸਾ ਨੇੜੇ, ਜੋ ਸਾਹਮਣੇ ਦੀਂਹਦੀ ਉਹ ਤੇ ਭਰੋਸਾ, ਜੋ ਦੀਂਹਦੀ ਨਹੀਂ ਉਹ ਤੇ ਭਰੋਸਾ ਨਹੀਂ ਹੈ। ਹਾਂਜੀ।
ਸਹਿਜ ਮੁਖ ਫਨਿੰਦ ਜੀਉ।
ਸਹਿਸ ਮੁਖ ਫਨਿੰਦ ਜੀਉ। ਉਹ ਜਿਹੜਾ ਦੇਣ ਵਾਲਾ ਦੇਵਾਧਿ ਦੇਵ ਹੈ, ਉਹ ਸਹਿਸ ਮੁਖ ਹੈ। ਸਹਿਸ ਤਬ ਨੈਣ ਨਾਨਾ ਨੈਣ ਹੈ ਤੋਹੇ ਕੋ। ਉਹਦਾ ਇੱਕ ਮੂੰਹ ਨਹੀਂ ਹੈ। ਹੁਕਮ ਇੱਕ ਹੈ, ਮੂੰਹ ਬਹੁਤ ਨੇ ਪਿੱਛੇ। ਹੁਕਮ ਇੱਕ ਹੈ, ਬੋਲਣ ਵਾਲੇ ਬਹੁਤ ਨੇ ਪਿੱਛੇ। ਸਾਰਾ ਸੱਚਖੰਡ ਹੁਕਮ ਉਹਨਾਂ ਦਾ ਹੀ ਹੁਕਮ ਹੈ।
ਸਹਿਜ ਮੁਖ ਫਨਿੰਦ ਜੀਉ।
ਹੁਕਮ ਭਾਵੇਂ ਇੱਕ ਹੈ ਪਰ ਬੋਲਣ ਵਾਲੇ ਬਹੁਤ ਅਨੇਕ ਨੇ, ਸਹਿਸ ਹਜ਼ਾਰਾਂ ਮੁਖ ਨੇ ਉੱਥੇ। ਸਹਿਸ ਤਾਂ ਨੈਣ ਤਾਂ ਹੀ ਕਿਹਾ ਹੈ, ਨੰਨ ਨੈਣ ਹੈ ਤਾਂ ਤਾਂ
ਤੋਹਿ
ਤੇਰਾ ਇੱਕ ਵੀ ਅੱਖ ਨਹੀਂ ਹੈ ਇਹੋ ਜਿਹੀ ਜਿਹੇ ਜਿਹੀਆਂ ਸਾਡੀਆਂ ਨੇ, ਕੋਈ ਸਰੀਰ ਨਹੀਂ ਹੈ, ਪਰ ਸਾਰਿਆਂ ਦੇ ਕੱਲੇ ਕੱਲੇ ਤੇ ਤੇਰੀ ਅੱਖ ਹੈ। ਜਿੰਨੀ ਸ੍ਰਿਸ਼ਟੀ ਹੈ, ਜਿੰਨੇ ਜੀਵ ਨੇ, ਜੀਵ ਕੀ ਨੇ ਜਿਹੜੇ ਜੀਵ ਨਹੀਂ ਵੀ, ਚੰਦ ਸੂਰਜ ਉਹ ਤੇ ਵੀ ਅੱਖ ਹੈ। ਸਾਰਾ ਤੇਰੇ ਧਿਆਨ 'ਚ ਹੈ ਗੱਲ, ਤੇਰੇ ਧਿਆਨ ਤੇ ਬਾਹਰ ਕੁਝ ਵੀ ਨਹੀਂ। ਜਿਹਨੂੰ ਦੇਣਾ ਹੈ, ਜਿਹਨੂੰ ਨਹੀਂ ਦੇਣਾ, ਜੇ ਧਿਆਨ ਨਾ ਹੋਵੇ ਕੋਈ ਲੈ ਜਾ ਲੁੱਟ ਕੇ। ਜੇ ਦੇਣਾ ਔਰ ਨਾ ਦੇਣਾ ਤੇਰੇ ਡਿਊਟੀ ਹੈ, ਤੇ ਫਿਰ ਧਿਆਨ ਤੇ ਬਿਨਾਂ ਕਿਵੇਂ ਚੱਲੂ ਗੱਲ? ਇਹ ਸਹਿਸ ਮੁਖ ਬੰਦੇ ਜੀ ਆਰਡਰ ਤੇਰਾ ਹੋਣਾ, ਇਹਨੂੰ ਦੇਣਾ ਇਹਨੂੰ ਨਹੀਂ ਦੇਣਾ, ਇੱਕ ਨਹੀਂ ਹੋ ਸਕਦਾ। ਇੱਕ ਆਦਮੀ ਕਿਵੇਂ ਆਰਡਰ ਕਰ ਦੂ ਇੰਨੇ ਇਕੱਠਾ ਹੀ? ਕੁਝ ਗੱਲ ਕਹਿ ਗਿਆ ਘੱਟ, ਉਹ ਗਾਹਾਂ ਭੇਦ ਦੀ ਗੱਲ ਹੈ, ਬਸ ਇੰਨੀ ਉਹ ਗੱਲ ਹੈ। ਉਹ ਗਾਹਾਂ ਕੱਲੇ ਕੱਲੇ ਦੀ ਆਪਣੇ ਵਿੱਚ ਉਹ ਬੁੱਝਣ ਵਾਲੀ ਗੱਲ ਹੈ, ਕੱਲੇ ਕੱਲੇ ਦੀ ਗਾਹਾਂ ਉਹ ਬੁੱਝਣ ਵਾਲੀ ਉਹ ਗੱਲ ਹੈ ਗਾਹਾਂ ਦੀ। ਸਹਿਸ ਮੁਖ ਫਨਿੰਦ ਜੀ।
ਫਨਿੰਦ ਜੀਉ।
ਹਾਂਜੀ।
ਜਰਮ ਕਰਮ ਮਛ ਕਛ ਹੁਐ ਬਰਾਹ।
ਜਨਮ ਕਰਮ ਮੱਛ ਕੱਛ, ਆ ਜਿਹੜੇ ਮੱਛ ਕੱਛ ਨੇ, ਆ ਜਰਾਸੀਮਾਂ ਤੋਂ ਚੱਲੀ ਹੈ ਪਹਿਲਾਂ ਇਹ ਜਰਮ ਜਰਾਸੀਮ।
ਜਰਮ ਕਰਮ ਜਰਮ ਤੋਂ ਜਰਮ ਕਰਮ
ਆਹੋ, ਜਰਾਸੀਮ ਪਹਿਲਾਂ ਜਰਾਸੀਮਾਂ ਤੋਂ ਚੱਲੀ ਹੈ, ਮੱਛ ਕੱਛ ਬਾਅਦ ਚ ਹੋਏ ਨੇ। ਪਹਿਲਾਂ ਜਰਾਸੀਮੇ ਹੁੰਦੇ ਸੀ, ਉਹ ਉਹਦੇ ਜਰਾਸੀਮੇ ਨੇ ਪਹਿਲਾਂ।
ਜਰਮ ਕਰਮ
ਆਪਾਂ ਕਹਿੰਦੇ ਨਹੀਂ ਜਰਾਸੀਮਾ ਜਿਹੜੇ ਨੇ ਜਰਮ, ਇੱਕ ਜਨਮ ਹੈ ਇੱਕ ਜਰਮ। ਜਰਮ
ਜਰਮ ਜਰਮ
ਜਰਮ ਦਾ ਜੀਵ ਹੈ, ਜਿੱਥੇ ਜ਼ਿੰਦਗੀ ਹੈ ਉਹ ਜਰਮ ਹੈ। ਜਨਮ ਤਾਂ ਮਾਇਆ ਨਾਲ ਹੈ, ਜਨਮ ਕਰਤਾ ਨੇ, ਜਨਮ ਨਹੀਂ ਹੈ। ਜਿਹੜਾ ਨੂਰ ਪੈਦਾ ਹੋਣਾ ਉਹ ਜਰਮ ਹੈ। ਅੱਬਲ ਲੋ ਨੂਰ ਉਹ ਪਾਇਆ ਜੋ ਗੱਲ ਹੈ ਉਹ ਜਰਮ। ਇਹ ਤਾਂ ਮਾਇਆ ਦੇ ਵਿੱਚ ਜੋੜਿਆ। ਫਿਰ ਜਿਹੜਾ ਸੱਠ ਕਠੋਰ ਲੱਗਿਆ ਨਾ ਮਾਇਆ ਦੇ ਨਾਲ ਜੋੜਿਆ, ਉਹ ਉਹਨੂੰ ਜਨਮ ਕਹਿੰਦੇ ਹਾਂ ਅਸੀਂ, ਉਹ ਜਰਮ ਹੈ। ਇਹ ਆਪਣੇ ਮੂਲ ਨੂੰ ਜਦ ਧਿਆਨ ਟੁੱਟਿਆ ਉਹ ਜਰਮ ਹੈ। ਹਾਂ, ਜਰਮ ਕਰਮ
ਜਰਮ ਕਰਮ ਮਛ ਕਛ ਹੁਆ ਬਰਾਹ।
ਮੱਛ ਕੱਛ, ਜਰਮ ਦਾ ਫਿਰ ਕਰਮ ਕਿੱਥੋਂ ਸ਼ੁਰੂ ਹੋਇਆ? ਮੱਛ ਕੱਛ ਤੋਂ ਸ਼ੁਰੂ ਹੋ ਗਿਆ, ਮੱਛ ਕੱਛ ਬਣੇ, ਮੱਛ ਕੱਛ ਅਵਤਾਰ,
ਹੁਆ ਬਰਾਹ।
ਇਹ ਪਾਣੀ ਦੇ ਹੀ ਅਵਤਾਰ ਨੇ। ਫਿਰ ਬਰਾਹ ਅਵਤਾਰ ਹੋਇਆ, ਇੱਥੋਂ ਜ਼ਿੰਦਗੀ ਚੱਲੀ। ਆਦਮੀ ਨਹੀਂ ਅਜੋ ਹੈਗਾ, ਆਦਮੀ ਅਜੇ ਕਿੱਥੇ? ਇਹ ਤਾਂ ਪਾਣੀ ਹੋਇਆ, ਧਰਤੀ ਵੀ ਨਹੀਂ ਬਣੀ, ਉੱਥੋਂ ਚੱਲੀ ਹੋਈ ਹੈ ਇਹ ਜੀਵਨ। ਸਾਇੰਸ ਵੀ ਮੰਨਦੀ ਹੈ। ਫਿਰ ਗੁਰਮਤਿ ਤਾਂ ਬਹੁਤ ਬਾਅਦ ਦੀ ਗੱਲ ਹੈ। ਤਾਂ ਆਦਮੀ ਦੇ ਆਦਮੀ ਵੀ ਹਜ਼ਾਰਾਂ ਸਾਲ ਨਹੀਂ ਗੁਰਮਤਿ ਪੈਦਾ ਕਰ ਸਕਿਆ।
ਹੁਏ ਬਰਾਹ, ਹਾਂ
ਹੁਏ ਬਰਾਹ ਜਮਨਾ ਕੈ ਕੂਲ ਖੇਲ ਖੇਲਿਓ ਜਿਨੀ ਹੁਏ ਬਰਾਹ।
ਹੁਏ ਵਰਾਹ ਦਾ,
ਜਰਮ ਕਰਮ ਮੱਛ ਕਛ ਹੁਏ ਬਰਾਹ।
ਵਰਾਹ ਦਾ ਮਤਲਬ ਹੈ ਉਹ ਰਾਹ ਚਲੇ ਆਉਂਦੇ ਨੇ, ਰਾਹ ਨਹੀਂ ਛੱਡਿਆ ਹੋਇਆ।
ਜਮਨਾ ਕੈ ਕੂਲ
ਮੱਛ ਕੱਛ ਵੀ ਸੀ ਪਾਣੇ 'ਚ ਚੱਲਦੇ ਨੇ। ਵਰਾਹ ਦਾ ਮਤਲਬ ਪਾਣੇ ਚੱਲਣਾ ਹੁੰਦਾ। ਇਹ ਵਰਾਹ ਸੂਰ ਨੂੰ ਕਹਿੰਦੇ ਨੇ। ਇਹਨਾਂ ਨੇ ਵਰਾਹ ਅਵਤਾਰ ਸੂਰ ਦਾ ਅਵਤਾਰ ਮੰਨਿਆ ਹੋਇਆ। ਮੱਛ ਕੱਛ ਜਿਹੜੇ ਅਵਤਾਰ ਨੇ, ਹੋਏ ਵਰਾਹ ਬਾਰਾ ਰਾਹ ਚੱਲਦੇ ਰਾਹ ਚੱਲਦੇ ਪਾਣੇ 'ਚ, ਰਸਤੇ ਚੱਲੇ ਹੋਏ ਨੇ ਸਾਰੇ। ਆਦਮੀ ਤੇ ਆ ਕੇ ਰਸਤਾ ਭੁੱਲਦਾ ਹੈ, ਆਦਮੀ ਤੇ ਆ ਕੇ ਰਸਤੇ ਦੀ ਅਣਗਹਿਲੀ ਕਰਦਾ, ਬਾਕੀ ਤਾਂ ਕਹਿੰਦੇ ਰਸਤੇ ਦੀ ਅਣਗਹਿਲੀ। ਇਹ ਰਸਤਾ ਹੈ ਇੱਕ ਕਿਸਮ ਦਾ, ਇਹ ਰਾਹ ਪਏ ਹੋਏ ਨੇ,
ਹੁਏ ਬਰਾਹ।
ਇਹ ਰਾਹ ਹੈ, ਰਸਤਾ ਥੱਲੇ ਆਇਆ ਹੋਇਆ, ਤੁਰਿਆ ਆਉਂਦਾ, ਇਸੇ ਰਸਤੇ ਸਾਰੇ ਜੀਵ ਆਏ ਨੇ। ਪਸ਼ੂ ਪੰਛੀ ਬਿਰਖ ਅਸਥਾਵਰ ਬਹੁਵਿਧ ਜੋਨ ਪਰਮਿਤ ਭਾਰੀ। ਪੰਜਵੇਂ ਪਾਤਸ਼ਾਹ ਕਹਿੰਦਾ ਆਇਆ ਦੂਰੋਂ ਚੱਲ ਕੇ, ਆ ਦੂਰੋਂ ਚੱਲ ਕੇ ਇੱਥੋਂ ਆਏ ਹੋਏ ਨੇ ਜੀਵ ਇਹ ਸਾਰੇ।
ਜਮਨਾ ਕੈ ਕੂਲ
ਸਭ ਤੋਂ ਪਹਿਲੀ ਕਾਈ ਪੈਦਾ ਹੋਈ ਹੈ ਪਾਣੀ 'ਚ, ਕਾਈ 'ਚ ਜੀਵ ਹੁੰਦੇ ਨੇ। ਉੱਥੋਂ ਗਾਂਹ ਮੱਛ ਕੱਛ ਹੁੰਦੇ ਹੋਏ ਆਦਮੀ ਕਿਤੇ ਬਾਅਦ ਦੇ ਵਿੱਚ, ਫਿਰ ਥੱਲੇ ਬਿਰਛ ਵੀ ਪਾਣੀ 'ਚ ਵੀ ਨੇ, ਫਿਰ ਕਿਤੇ ਬਾਹਰ ਐਸੇ ਜੀਵ ਨੇ ਜਿਹੜੇ ਬਾਹਰ ਵੀ ਆਉਂਦੇ ਨੇ, ਪਾਣੀ 'ਚ ਵੀ ਜੀਵਨ ਹੈ, ਬਾਹਰ ਵੀ ਜੀਵਨ ਹੈ। ਕੱਛੂ ਹੈ, ਬਾਹਰ ਵੀ ਜਿਉਂਦਾ ਰਹਿੰਦਾ, ਪਾਣੀ 'ਚ ਵੀ ਜਿਉਂਦਾ ਰਹਿੰਦਾ। ਮਗਰਮੱਛ ਹੈ ਨਾਕਾ, ਉਹ ਪਾਣੀ 'ਚ ਵੀ ਜਿਉਂਦਾ, ਬਾਹਰ ਵੀ ਜਿਉਂਦਾ। ਮੱਛੀ ਪਾਣੀ ਤੋਂ ਬਿਨਾਂ ਨਹੀਂ ਜਿਉਂਦੀ, ਉਹ ਮਰ ਜਾਂਦੀ ਹੈ। ਹੋਰ ਕੇਕੜੇ ਵਗੈਰਾ ਖਾਸੇ ਜਾਨਵਰ ਨੇ ਜਿਹੜੇ ਪਾਣੀ ਦੇ ਵਿੱਚ ਔਰ ਬਾਹਰ।
ਤਾਂ ਹੀ ਪਹਿਲੋਂ ਮੱਛ ਆਇਆ, ਮੱਛ ਫਿਰ ਕੱਛ ਹੈ, ਮੱਛ ਕੱਛ।
ਹਾਂ, ਕੱਛ ਤਾਂ ਬਾਅਦ 'ਚ ਆਊਗਾ, ਪਹਿਲਾਂ ਪਾਣੀ ਵਾਲੇ ਜਾਨਵਰ ਨੇ ਪਿਓਰ।
ਸੀਰੀਅਲ ਵਾਈਜ਼ ਜਰਮ ਕਰਮ ਮੱਛ ਕੱਛ ਹੁਏ ਬਰਾਹ।
ਹਾਂ, ਕੱਛੂ ਜਦ ਆਇਆ ਉਹ ਪਾਣੀ ਦੇ ਵਿੱਚ ਵੀ ਹੈ, ਪਾਣੀ ਤੋਂ ਬਾਹਰ ਵੀ ਜੀਵਨ ਉਹਦਾ। ਹਾਂਜੀ,
ਜਮਨਾ ਕੈ ਕੂਲ ਖੇਲ ਖੇਲਿਓ ਜਿਨੀ ਗਿੰਦ ਜੀਓ।
ਜਮਨਾ ਨਹੀਂ ਹੈਗੀ, ਜਮਨਾ ਜਮ ਦਾ ਮਾਰਗ ਹੈ
ਜਮਨਾ ਕੈ ਕੂਲ
ਇਹ, ਜਮ ਦਾ ਮਾਰਗ ਹੈ ਜਿਹੜਾ ਤੁਰਿਆ ਆਉਂਦਾ ਇੱਥੇ। ਜਮ ਜਮਨਾ ਕਾ ਕੂਲ ਹੈ ਇਹ, ਜਿੰਨੇ ਜਨਮ ਲੈ ਰਿਹਾ ਹੈ ਪਾਣੀ ਦੇ ਵਿੱਚ, ਪਾਣੀ ਦੇ ਪਾਣੀ ਦੇ ਕਿਨਾਰੇ ਹੀ ਖੇਲਦਾ, ਪਾਣੀ ਚੋਂ ਹੀ ਜਨਮ ਮਿਲਦੇ ਨੇ। ਇਹ ਜਮ ਦਾ ਮਾਰਗ ਹੈ। ਜਮਨਾ ਜਮ, ਜਿੱਥੇ ਜਮ ਦਾ ਰਾਜ ਹੋਵੇ ਉਹ ਜਮਨਾ। ਜਮਨਾ ਕੇ ਕੂਲ
ਖੇਲ ਖੇਲਿਓ ਜਿਨੀ ਗਿੰਦ ਜੀਓ,
ਖੇਲ ਖੇਲਿਓ, ਇਹਨੇ ਖੇਲ ਖੇਲਿਆ ਜੀਵ ਨੇ। ਇਹ ਇਹ ਜੀਵ ਹੈ ਜਿਹੜਾ ਨਾ, ਇਹਨੇ ਸਾਰਿਆਂ ਨੇ ਖੇਲ ਖੇਲਿਆ ਇਹ। ਜਿਨ ਗਿੰਦ ਜੀਓ, ਗਿੰਦ ਆਇਆ ਜਿਵੇਂ ਗੋਲ ਘੁੰਮਦੀ ਹੁੰਦੀ ਆ ਨਾ ਗੇਂਦ, ਘੁੰਮਦੀ ਘੁੰਮਦੀ ਦੂਰ ਤੱਕ ਨਿਕਲ ਜਾਏ, ਘੁੰਮਦਾ ਹੀ ਆਇਆ, ਰੁੜਦਾ ਹੀ ਆਇਆ।
ਜਿਨੀ ਗਿੰਦ ਜੀਓ।
ਇਹ ਉੱਥੋਂ ਰੁੜਦਾ ਹੀ ਆਇਆ ਪਹਾੜਾਂ ਤੋਂ, ਜਿਵੇਂ ਗੰਗਾ ਆਉਂਦੀ ਆ ਜਮਨਾ, ਰੁੜਦਾ ਹੀ ਰੁੜਦਾ ਆ ਰਿਹਾ। ਪਰ ਇਹ ਰੁੜਦਾ ਰੁੜਦਾ ਉੱਪਰ ਨੂੰ ਜਾ ਰਿਹਾ ਹੈ, ਪਾਣੀ ਥੱਲੇ ਨੂੰ ਆ ਰਿਹਾ।
ਇਹ ਪਾਣੀ 'ਚ ਨੂੰ ਚੜ੍ਹਦਾ, ਜਿਵੇਂ ਮੱਛੀ ਹੈ ਪਾਣੀ ਦੇ ਉੱਤੇ ਨੂੰ ਚੜ੍ਹਦੀ ਜਾ ਰਹੀ ਹੈ। ਹੈਗਾ ਪਾਣੀ 'ਚ ਪਰ ਜਾ ਰਿਹਾ ਉੱਤੇ ਨੂੰ। ਇਹ ਪਾਣੀ ਥੱਲੇ ਨੂੰ ਜਾ ਰਿਹਾ, ਇਹ ਉੱਪਰ ਨੂੰ ਜਾ ਰਿਹਾ। ਪਾਣੀ ਨੂੰ ਛੱਡ ਕੇ ਜਾਣਾ, ਪਾਣੀ ਤੋਂ ਉੱਚਾ ਉੱਠਣਾ। ਉਸੇ ਉਹੀ ਪਾਣੀ ਤੋਂ ਉੱਚਾ ਉੱਠੂ ਜਿਹੜਾ ਉੱਚੇ ਤੇ ਉੱਚੇ ਪਾਣੀ ਤੋਂ ਵੀ ਉੱਪਰ ਲੰਘ ਜੂ। ਉੱਚੇ ਤੇ ਉੱਚਾ ਪਾਣੀ ਪਹਾੜ ਤੇ ਹੁੰਦਾ, ਉਹਦੇ ਉੱਚਾ ਪਾਣੀ ਫਿਰ ਬੱਦਲਾਂ 'ਚ ਹੁੰਦਾ, ਉਹਦੇ ਉੱਪਰ ਜਾ ਕੇ ਫਿਰ ਆਕਾਸ਼ ਵਿੱਚ ਜਾ ਕੇ ਫਿਰ ਪਾਣੀ ਥੱਲੇ ਆਉਂਦਾ। ਹਾਂਜੀ।
ਨਾਮ ਸਾਰ ਹੀਏ ਧਾਰ ਤਜ ਵਿਕਾਰ ਮਨ ਗਯੰਦ ਸਤਿਗੁਰੂ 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 ਗੋਬਿੰਦ ਜੀਉ।
ਨਾਮ ਧਾਰ, ਹਾਂ ਨਾਮ ਸਾਰ, ਸਾਰ ਨਾਮ ਹੈ ਜਿਹੜਾ ਤਤ ਗਿਆਨ,
ਨਾਮ ਸਾਰ ਹੀਏ ਧਾਰ, ਹੀਏ ਧਾਰ
ਤਤ ਗਿਆਨ ਨੂੰ ਹਿਰਦੇ ਵਿੱਚ ਧਾਰਨ ਕਰ। ਨਾਮ ਸਾਰ ਹੀਏ ਧਾਰ, ਨਾਮ ਸਾਰੀ ਸ੍ਰਿਸ਼ਟੀ ਦਾ ਸਾਰ ਹੈ, ਨਾਮ ਤੋਂ ਹੀ ਸਭ ਕੁਝ ਪੈਦਾ ਹੋਇਆ।
ਤਜ ਵਿਕਾਰ ਮਨ ਗਯੰਦ।
ਨਾਮ ਸਾਰ ਦਾ ਮਤਲਬ ਜਿੰਨੇ ਗਿਆਨ ਨੇ ਦੁਨੀਆ ਦੇ ਉਹਦਾ ਸਾਰ ਹੈ। ਸਾਰੇ ਗਿਆਨ ਉਹਦੇ ਵਿੱਚ ਸਮਾਏ ਹੋਏ ਨੇ, ਸਾਰੇ ਗਿਆਨ ਗਿਆਨ ਉਹਦੇ ਵਿੱਚੋਂ ਹੀ ਪੈਦਾ ਹੋਏ ਹੋਏ ਨੇ। ਨਾਮ ਸਾਰ ਹੀਏ ਧਾਰ, ਸਾਰ ਗਿਆਨ, ਤਤ ਗਿਆਨ ਹਿਰਦੇ ਵਿੱਚ ਧਾਰਨ ਕਰ ਜੇ ਕਰਨਾ। ਬਾਕੀ ਗਿਆਨ ਹੋਰ ਬਹੁਤ ਨੇ ਦੁਨੀਆ ਦੇ, ਕੋਈ ਫਾਇਦਾ ਨਹੀਂ। ਤਾਂਤਰਿਕ ਵਿੱਦਿਆ ਦਾ ਕੋਈ ਫਾਇਦਾ ਨਹੀਂ, ਲੋਕਾਂ ਨੂੰ ਧੋਖਾ ਦੇਣ ਦਾ ਕੋਈ ਫਾਇਦਾ ਨਹੀਂ। ਬਲ ਛਲਣ, ਕਿਸੇ ਬਲ ਛਲਣ, ਇਹ ਤਾਂ ਹੇਰਾ ਫੇਰੀ ਹੈ। ਉਹ ਬਲ ਛਲਣ ਤਾਂ ਫਿਰ ਨਾਮ ਸਾਰ ਦੀ ਕੀ ਲੋੜ ਪੈਗੀ ਫਿਰ ਇੱਥੇ? ਸਾਰ ਨਾਮ ਨਹੀਂ ਕਹਿੰਦਾ ਕਿਸੇ ਨਾਲ ਛਲ ਕਰਨਾ। ਹਾਂ, ਉਹਦੇ ਜਿਹੜੇ ਭਰਮ ਉਹ 'ਚ ਛਲ ਨਹੀਂ ਕਰਨਾ, ਭਰਮ ਨੂੰ ਛਲ ਨਹੀਂ ਕਰਨਾ ਤਾਂ ਉਹਦੇ ਅੰਦਰ ਰੋਸ਼ਨੀ ਪੈਦਾ ਹੋਵੇ। ਭਰਮ ਦਾ ਪਰਦਾ ਉਹਦੇ ਅੰਦਰ ਰੋਸ਼ਨੀ ਨਹੀਂ ਜਾਣ ਦਿੰਦਾ। ਭਰਮ ਦਾ ਪਰਦਾ ਛਲਣੀ ਜਿੰਨਾ ਜ਼ਿਆਦਾ ਹੋ ਜਾਊਗਾ, ਉਨੀ ਬਾਹਰੋਂ ਉਹਦੇ ਅੰਦਰ ਰੋਸ਼ਨੀ ਚਲੀ ਜਾਊਗੀ, ਉਹਦੇ ਅੰਦਰਲਾ ਹਨੇਰਾ ਖਤਮ ਹੋ ਜਾਊਗਾ।
ਨਾਮ ਸਾਰ ਹੀਏ ਧਾਰ ਤਜ ਵਿਕਾਰ ਮਨ ਗਯੰਦ।
ਤਜ ਵਿਕਾਰ, ਵਿਕਾਰ ਤਜ ਦੇ ਮਨ ਗਯੰਦ, ਗਯੰਦ ਭੱਟ ਹੈ। ਉਹ ਕਹਿੰਦਾ ਆਪਣੇ ਆਪਣੇ ਆਪ ਨੂੰ ਕਹਿੰਦਾ ਵੀ ਆ ਜਿਹੜੇ ਅੰਦਰ ਵਿਕਾਰ ਨੇ ਛੱਡ ਦੇ।
ਤਜ ਵਿਕਾਰ ਮਨ ਗਯੰਦ।
ਮਨ ਗਯੰਦ, ਮਨ ਦੇ ਅੰਦਰੋਂ ਹੋਏ ਗਯੰਦ, ਮਨ ਦੇ ਅੰਦਰੋਂ ਵਿਕਾਰ ਛੱਡ ਦੇ। ਹਾਂ,
ਸਤਿਗੁਰੂ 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 ਗੋਬਿੰਦ ਜੀਉ।
ਸਤਿਗੁਰੂ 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 ਤਾਂ ਸਤਿਗੁਰੂ ਹੀ ਹੈ, ਪਰ ਸਤਿਗੁਰ ਹੈ ਜਿਹੜਾ ਉਹ ਗੋਬਿੰਦ ਹੈ, ਉਹ ਗੋਬਿੰਦ ਹੈ।
ਗੋਬਿੰਦ ਜੀਉ।
ਗੋਬਿੰਦ ਔਰ ਜੀਉ ਇਕੱਠਾ ਹੋ ਕੇ ਸਤਿਗੁਰ ਹੈ। ਗੋਬਿੰਦ ਜਿਹੜਾ ਸੀ ਨਾ, ਸਾਧੋ ਗੋਬਿੰਦ ਕੇ ਗੁਣ ਗਾਓ, ਜਿਹੜਾ ਪੂਰਨ ਬ੍ਰਹਮ ਹੈ ਉਹ ਸਤਿਗੁਰ ਹੈ, ਉਹ ਸਤਿਗੁਰ ਹੈ।